ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਬਖਤਗੜ੍ਹ, ਮੇਰਾ ਪਿੰਡ ਬਖਤਗੜ੍ਹ ਹੀ ਹੈ ਜੀ। ਬਾਈ ਕੋਲ ਗਾਂ ਵਿਕਾਊ ਆ ਜੀ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਦਸ ਪੰਦਰਾਂ ਦਿਨ ਰਹਿੰਦੇ ਆ ਬਾਈ ਕਹਿੰਦਾ ਦਸ ਤੇ ਬਾਕੀ ਆਪਾਂ ਲੈਂਦੇ ਹਾਂ ਪੂਰੀ ਬਾਈ ਤੋਂ ਜਾਣਕਾਰੀ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਸੁੱਖੀ ਸਿੰਘ ਹੈ ਜੀ।
ਪਿੰਡ?
ਪਿੰਡ ਬਖਤਗੜ੍ਹ ਆ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਹਾਂ ਭਰਾ, ਨੰਬਰ ਦੱਸੋ ਜੀ ਆਪਣਾ।
ਨੰਬਰ ਆ ਨੜਿੰਨਵੇਂ ਛੇ ਨੜਿੰਨਵੇਂ ਜੀ ਇਕਿਆਸੀ ਨੌਂ ਪਚਾਸੀ।
ਦੁਬਾਰੇ ਫਿਰ ਦੱਸੋ ਭਰਾ।
ਨੜਿੰਨਵੇਂ ਛੇ ਨੜਿੰਨਵੇਂ ਇਕਿਆਸੀ ਨੌਂ ਪਚਾਸੀ ਜੀ।
ਹਾਂਜੀ ਹਾਂਜੀ ਬਾਈ ਜੀ, ਦੱਸੋ ਗਾਂ ਦੀ ਡਿਟੇਲ ਜਾਣਕਾਰੀ ਦੱਸੋ ਜੀ, ਇਹ ਕਿੰਨਾ ਕੁ ਦਿਨ ਲਊ, ਕੀ ਗੱਲਬਾਤ ਹੈ ਜੀ?
ਗਾਂ ਦੇ ਇਹਦੇ ਪੰਦਰਾਂ ਦਿਨ ਰਹਿੰਦੇ ਆ ਸੂਣ ਦੇ ਵਿੱਚ।
ਹਾਂਜੀ।
ਤੇ ਚੌਦਾਂ ਤੋਂ ਪੰਦਰਾਂ ਲੀਟਰ ਪਹਿਲੇ ਪਹਿਲੇ ਦੋਨੇ ਸੂਏ ਦੁੱਧ ਦਿੱਤਾ ਜੀ।
ਅੱਛਾ, ਹੁਣ ਤੀਜੇ ਸੂਈ ਸੂਣਾ?
ਐਤਕੀ ਤੀਜੇ ਸੂਏ ਸੂਣਾ ਜੀ ਇਹਨੇ।
ਠੀਕ ਹੈ। ਲਓ ਭਰਾ, ਦੇਖ ਸਕਦੇ ਹੋ, ਤੇ ਲੇਵਾ ਲੂਵਾ ਲਾਉਣ ਲੱਗ ਗਏ।
ਲੇਵਾ ਤਾਂ ਜੀ ਇਹ ਤੋਂ ਬੈਠਾ ਨਹੀਂ ਜਾਂਦਾ ਜੀ, ਇੰਨਾ ਬਣਾ ਲੈਂਦੀ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਮਾੜਾ ਖੋਲ ਕੇ ਦਿਖਾਇਓ ਜੀ। ਠੀਕ ਹੈ ਭਰਾ, ਦੇਖ ਸਕਦੇ ਹੋ, ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ। ਹਲੇ ਪੰਦਰਾਂ ਕੁ ਦਿਨਾਂ ਦੀ ਭਰਾ ਕੱਚੀ ਆ, ਠੀਕ ਹੈ ਜੀ। ਮੋੜ ਲਓ ਜੀ। ਦੇਖ ਸਕਦੇ ਹੋ, ਥਣ ਥੂਣ ਕਰਮ ਵਾਲੇ ਤੇ ਵਧੀਆ ਲੱਗਿਆ ਵਾ, ਠੀਕ ਹੈ ਜੀ। ਤੀਜੇ ਸੂਏ ਸੂਣਾ ਤੇ ਇੱਕ ਥੋੜ੍ਹੀਆਂ ਮੱਖੀਆਂ ਬਾਹਲੀਆਂ ਜੀ ਅੱਜ ਕੱਲ੍ਹ, ਤਾਂ ਕਰਕੇ ਬਈ ਇਦਾਂ ਜੇ ਕਰ ਰਹੀ ਆ, ਠੀਕ ਹੈ ਜੀ। ਠੰਡੀ ਸੀਲ ਬਾਈ ਪੂਰੀ ਆ?
ਠੰਡੀ ਸੀਲ ਦਾ ਪੂਰੀ ਆ ਜੀ।
ਹਾਂਜੀ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੋਰਾ ਤਾਰਾ ਵੀ ਦੇਖ ਲਿਆ ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਬਾਕੀ ਵੀਰੇ ਆਪਣਾ ਫੇਸਬੁੱਕ ਤੇ ਵੀ ਪੇਜ ਆ Gurjit Rai, ਠੀਕ ਹੈ ਜੀ, ਠੀਕ ਹੈ ਜੀ, ਗੁਰਜੀਤ ਰਾਏ। ਬਾਕੀ ਰੇਟ ਬਾਈ ਨਾਲ ਫੋਨ ਤੇ ਕਰ ਲਿਓ ਜੀ, ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.